ਸ਼੍ਰੀਕਲ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਅੱਜ ਜਿਹੜਾ ਇਹ ਦੁਸ਼ਹਰੇ ਦਾ ਤਿਉਹਾਰ ਹੈਗਾ ਉਹਨੂੰ ਅਸੀਂ ਮਨਾ ਲਏ ਇੱਥੇ ਰਾਮਲੀਲਾ ਮੈਦਾਨ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਉੱਥੇ ਸਾਡੀ ਫੂਡ ਸੇਫਟੀ ਟੀਮ ਦੇ ਨਾਲ ਮੈਂ ਆਇਆ ਹੋਇਆ ਹਾਂ ਔਰ ਇਸ ਪਾਵਨ ਤਿਉਹਾਰ ਲਈ ਅਸੀਂ ਲੋਕਾਂ ਨੂੰ ਇੱਕ ਬਦਿਆ ਖਾਣ ਪੀਣੇ ਮੱਈਆ ਕਰਵਾਉਣ ਲਈ ਬੱਜਰ ਮੱਦ ਹੈ ਔਰ ਔਰੇ ਦੌਰਾਨ ਹੀ ਅਸੀਂ ਸਾਰੀ ਚੈਕਿੰਗ ਕੀਤੀ ਹੈ ਜਿੰਨੇ ਵੀ ਫੂਡ ਸਟਾਲ ਲੱਗੇ ਹੋਏ ਇੱਥੇ ਔਰ ਉਹਰੇ ਜਿੱਥੇ ਸਾਨੂੰ ਕਮੀਆਂ ਲੱਗੀਆਂ ਆ ਉਹਨਾਂ ਨੂੰ ਕਰੈਕਟ ਵੀ ਕਰਵਾਇਆ ਗਿਆ ਹੈ ਔਰ ਜਿਹੜਾ ਸਾਨੂੰ ਮਾਲ ਬਿਲਕੁਲ ਹੀ ਕਾਬ ਲੱਗਾਇਆ ਉਹਨੂੰ ਇਮੀਡੀਏਟਲੀ ਡਿਸਟਰੋਏ ਵੀ ਕਰਾ ਦਿੱਤਾ ਗਿਆ ਔਰ ਥੋ ਕਰ ਦਿੱਤਾ ਗਿਆ ਔਰ ਇਹਨਾਂ ਦੇ ਜਿਹੜੇ ਆ ਆਰਗੇਨਾਈਜ਼ਰ ਹੈ ਉਹਨਾਂ ਨੂੰ ਮਿਲ ਕੇ ਅਸੀਂ ਕਿਹਾ ਹੈ ਕਿ ਜਨਰਲ ਮੈਨੂਫੈਕਚਰਿੰਗ ਕੰਡੀਸ਼ਨਸ ਮੇਨਟੇਨ ਰੱਖਣ ਔਰ ਕੁਆਲਿਟੀ ਦਾ ਪ੍ਰੋਡਕਟ ਦੇਣ ਜਿਹੜੀ ਸਮਗਰੀ ਵੀ ਚੰਗੀ ਵਜਤਨ ਔਰ ਨਾਲ ਹੀ ਸਾਰੇ ਜਿੰਨੇ ਵੀ ਇਹਨਾਂ ਕੋਲ ਲੇਬਰ ਦੇ EMPLOYEES ਲੱਗੇ ਹੋਇਆ ਉਹਨਾਂ ਨੂੰ ਜਿਹੜੀਆਂ ਹਾਈਜਨ ਕੰਡੀਸ਼ਨਸ ਪ੍ਰੋਪਰ ਮੇਨਟੇਨ ਰੱਖਣ ਲਈ ਆਇਆ ਹੈ ਤਾਂ ਕਿ ਜਿਹੜੀ ਜਨਤਾ ਹੈ ਇੱਥੇ ਅਸੀਂ ਖੁਸ਼ੀ ਆ ਰਹੀ ਹੈ ਤਿਉਹਾਰ ਮਨਾਣ ਲਈ ਆ ਰਹੀ ਹੈ ਔਰ ਅਸੀਂ ਖੁਸ਼ੀ ਜਾਣ ਔਰ ਉਹਨਾਂ ਦੀ ਸਿਹਤ ਦੇ ਨਾਲ ਕੋਈ ਪ੍ਰੋਬਲਮ ਨਾ ਆਉ ਔਰ ਮੈਂ ਦੁਬਾਰਾ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਇਸ ਮੌਕੇ ਤੇ ਧੰਨਵਾਦ ਹਾਂਜੀ ਮੈਂ ਡਾਕਟਰ ਬਲਵੀਰ ਕੁਮਾਰ ਅੱਜ ਹੁਸ਼ਿਆਰਪੁਰ ਵਿਟ ਐਡੀ ਸਿਵਲ ਸਰਜਨ ਮੈਂ ਜੁਆਇਨ ਕੀਤਾ ਔਰ ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਜਿਹੜੀ ਮੇਰੀ ਜੁਆਇਨਿੰਗ ਹੋਈ ਹੈ ਮੈਂ ਪੰਜਾਬ ਸਰਕਾਰ ਦਾ ਸਾਡੇ ਸਿਹਤ ਮੰਤਰੀ ਮਾਨਯੋਗ ਡਾਕਟਰ ਡਬਲਯੂ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ ਤੇ ਅਸੀਂ ਜੋ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਪ੍ਰੋਗਰਾਮ ਹੈਲਥ ਨਾਲ ਸੰਬੰਧਤ ਹੈਗੇ ਆ ਉਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਵਧੀਆ ਤਰੀਕੇ ਨਾਲ ਚਲਾਵਾਂਗੇ ਤੇ ਜਿਹੜੀਆਂ ਉਹ ਵੀ ਟਾਰਗੇਟ ਹੈਗੇ ਆ ਉਹ ਅਸੀਂ ਅਚੀਵ ਕਰਾਂਗੇ ਮੇਰੀ ਅੱਜ ਐਸਐਮਓ ਸਾਹਿਬ ਨਾਲ ਮੀਟਿੰਗ ਹੋਈ ਆ ਉਹਨਾਂ ਨੇ ਵੀ ਮੈਨੂੰ ਭਰੋਸਾ ਦਿਵਾਇਆ ਵੀ ਅੱਗੇ ਤੋਂ ਜਿਹੜਾ ਕੰਮ ਬਹੁਤ ਵਧੀਆ ਹੋਵੇਗਾ ਜੋ ਵੀ ਸਾਡੇ ਟਾਰਗੇਟ ਹੈ ਜਾਂ ਕੋਈ ਨੈਸ਼ਨਲ ਪ੍ਰੋਗਰਾਮ ਹੈਗੇ ਆ ਜਿਵੇਂ ਪਾਸਪੋਰਟ ਆ ਰਿਹਾ ਹੈ ਤੇ ਜੋ ਬਾਕੀ ਪ੍ਰੋਗਰਾਮ ਹੈ ਜੱਟਾ ਬੱਚਾ ਦੇ ਉਹ ਸਾਰੇ ਟੀਕਾਕਾਰਨ ਸਾਰਾ ਵਧੀਆ ਤਰੀਕੇ ਨਾਲ ਹੋਵੇਗਾ ਇਹ ਸ਼ਾਰਟ ਸੰਖੇਪ ਇਹਨਾਂ ਦਾ ਮੀਟਿੰਗ ਲਈ ਆ ਇੰਟਰੋਡਕਟਰੀ ਜਾਣਕਾਰੀ ਵੀ ਹੋ ਗਈ ਹੈ ਸਾਡੀ ਧੰਨਵਾਦ ਸਤਿ ਸ਼੍ਰੀ ਅਕਾਲ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਅੱਜ ਜਿਹੜਾ ਇੱਕ ਦੁਸ਼ਹਿਰੇ ਦਾ ਤਿਉਹਾਰ ਹੈਗਾ ਉਹਨੂੰ ਅਸੀਂ ਮਨਾ ਲਏ ਇੱਥੇ ਰਾਮਲੀਲਾ ਮੈਦਾਨ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਉੱਥੇ ਸਾਡੀ ਫੂਡ ਸੇਫਟੀ ਟੀਮ ਦੇ ਨਾਲ ਮੈਂ ਆਇਆ ਹੋਇਆ ਹਾਂ ਔਰ ਇਸ ਪਾਵਨ ਤਿਉਹਾਰ ਲਈ ਅਸੀਂ ਲੋਕਾਂ ਨੂੰ ਇੱਕ ਵਧੀਆ ਖਾਣ ਪੀਣੇ ਮੱਈਆ ਕਰਵਾਉਣ ਲਈ ਬੱਜਰ ਮੱਦਿਆ ਔਰ ਔਰੇ ਦੌਰਾਨ ਹੀ ਅਸੀਂ ਸਾਰੀ ਚੈਕਿੰਗ ਕੀਤੀ ਹੈ ਜਿੰਨੇ ਵੀ ਫੂਡ ਸਟਾਲ ਲੱਗੇ ਹੋਏ ਇੱਥੇ ਔਰ ਔਰੇ ਜਿੱਥੇ ਸਾਨੂੰ ਕਮੀਆਂ ਲੱਗੀਆਂ ਆ ਉਹਨਾਂ ਨੂੰ ਕਰੈਕਟ ਵੀ ਕਰਵਾਇਆ ਗਿਆ ਹੈ ਔਰ ਜਿਹੜਾ ਸਾਨੂੰ ਮਾਲ ਹੈ ਬਿਲਕੁਲ ਹੀ ਕਾਬ ਲਗਾਇਆ ਉਹਨੂੰ ਇਮੀਡੀਏਟਲੀ ਡਿਸਟਰੋਏ ਵੀ ਕਰਾ ਦਿੱਤਾ ਗਿਆ ਔਰ ਥੋ ਕਰ ਦਿੱਤਾ ਗਿਆ ਔਰ ਇਹਨਾਂ ਦੇ ਜਿਹੜੇ ਆਰਗੇਨਾਈਜ਼ਰ ਹੈ ਉਹਨਾਂ ਨੂੰ ਮਿਲ ਕੇ ਅਸੀਂ ਕਿਹਾ ਹੈ ਕਿ ਜਨਰਲ ਮੈਨੂਫੈਕਚਰਿੰਗ ਕੰਡੀਸ਼ਨਸ ਮੇਨਟੇਨ ਰੱਖਣ ਔਰ ਕੁਆਲਿਟੀ ਦਾ ਪ੍ਰੋਡਕਟ ਸੀ ਦੇਣ ਜਿਹੜੀ ਸਮਗਰੀ ਵੀ ਚੰਗੀ ਵਜਤਨ ਔਰ ਨਾਲ ਹੀ ਸਾਰੇ ਜਿੰਨੇ ਵੀ ਇਹਨਾਂ ਕੋਲ ਲੇਬਰ ਦੇ EMPLOYEES ਲੱਗੇ ਹੋਇਆ ਉਹਨਾਂ ਨੂੰ ਜਿਹੜੀਆਂ ਹਾਈਜੀਨ ਕੰਡੀਸ਼ਨਸ ਪ੍ਰੋਪਰ ਮੇਨਟੇਨ ਰੱਖਣ ਲਈ ਕਿਹਾ ਹੈ ਤਾਕੀ ਜਿਹੜੀ ਜਨਤਾ ਹੈ ਇੱਥੇ ਅਸੀਂ ਖੁਸ਼ੀ ਆ ਰਹੀ ਹੈ ਤਿਉਹਾਰ ਮਨਾਣ ਲਈ ਆ ਰਹੀ ਹੈ ਔਰ ਹਸੀ ਖੁਸ਼ੀ ਜਾਨ ਔਰ ਉਹਨਾਂ ਦੀ ਸਿਹਤ ਦੇ ਨਾਲ ਕੋਈ ਪ੍ਰੋਬਲਮ ਨਾ ਆਉ ਔਰ ਮੈਂ ਦੁਬਾਰਾ ਸਾਰੇ ਹੁਸ਼ਿਆਰਪੁਰ ਵਸਿਆ ਨੂੰ ਮੁਬਾਰਕਬਾਦ ਦਿੰਦਾ ਇਸ ਮੌਕੇ ਤੇ ਧੰਨਵਾਦ ਹਾਂਜੀ ਮੈਂ ਡਾਕਟਰ ਬਲਵੀਰ ਕੁਮਾਰ ਅੱਜ ਹੁਸ਼ਿਆਰਪੁਰ ਵਿਟ ਐਡੀ ਸਿਵਲ ਸਰਜਨ ਮੈਂ ਜੁਆਇਨ ਕੀਤਾ ਔਰ ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਜਿਹੜੀ ਮੇਰੀ ਜੁਆਇਨਿੰਗ ਹੋਈ ਹੈ ਮੈਂ ਪੰਜਾਬ ਸਰਕਾਰ ਦਾ ਸਾਡੇ ਸਿਹਤ ਮੰਤਰੀ ਮਾਨਯੋਗ ਡਾਕਟਰ ਬਲਵੀ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ ਤੇ ਅਸੀਂ ਜੋ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਪ੍ਰੋਗਰਾਮ ਹੈਲਥ ਨਾਲ ਸੰਬੰਧਿਤ ਹੈਗੇ ਆ ਉਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਵਧੀਆ ਤਰੀਕੇ ਨਾਲ ਚਲਾਵਾਂਗੇ ਤੇ ਜਿਹੜੀਆਂ ਉਹ ਵੀ ਟਾਰਗੇਟ ਹੈਗੇ ਆ ਉਹ ਅਸੀਂ ਅਚੀਵ ਕਰਾਂਗੇ ਮੇਰੀ ਅੱਜ ਐਸਐਮਓ ਸਾਹਿਬ ਨਾਲ ਮੀਟਿੰਗ ਹੋਈ ਆ ਉਹਨਾਂ ਨੇ ਵੀ ਮੈਨੂੰ ਭਰੋਸਾ ਦਿਵਾਇਆ ਵੀ ਅੱਗੇ ਤੋਂ ਜਿਹੜਾ ਕੰਮ ਬਹੁਤ ਵਧੀਆ ਹੋਵੇਗਾ ਜੋ ਵੀ ਸਾਡਾ ਟਾਰਗੇਟ ਹੈ ਜਾਂ ਕੋਈ ਨੈਸ਼ਨਲ ਪ੍ਰੋਗਰਾਮ ਹੈਗੇ ਆ ਜਿਵੇਂ ਪਾਸਪੋਰਟ ਆ ਰਿਹਾ ਹੈ ਤੇ ਜੋ ਬਾਕੀ ਪ੍ਰੋਗਰਾਮ ਹੈ ਜੱਟਾ ਬੱਚਾ ਦੇ ਉਹ ਸਾਰੇ ਟੀਕਾਕਾਰਨ ਸਾਰਾ ਵਧੀਆ ਤਰੀਕੇ ਨਾਲ ਹੋਵੇਗਾ ਇਹ ਸ਼ਾਰਟ ਸੰਕੇਪ ਇਹਨਾਂ ਦਾ ਮੀਟਿੰਗ ਲਈ ਆਇਆ ਐਕਟਰ ਡਾਕਟਰ ਜਾਨਸ਼ਾਨ ਵੀ ਹੋ ਗਈ ਹੈ ਸਾਡੀ ਧੰਨਵਾਦ ਸਤਿ ਸ਼੍ਰੀ ਅਕਾਲ ਮੈਂ ਸਾਰੇ ਸ਼ਹਿਰਪੁਰ ਵਾਸੀਆਂ ਨੂੰ ਅੱਜ ਜਿਹੜਾ ਇਹ ਦੁਸ਼ਹਿਰੇ ਦਾ ਤਿਉਹਾਰ ਹੈਗਾ ਉਹਨੂੰ ਅਸੀਂ ਮਨਾ ਲਏ ਇੱਥੇ ਰਾਮਲੀਲਾ ਮੈਦਾਨ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਉੱਥੇ ਸਾਡੀ ਫੂਡ ਸੇਫਟੀ ਟੀਮ ਦੇ ਨਾਲ ਮੈਂ ਆਇਆ ਹੋਇਆ ਹੈ ਔਰ ਇਸ ਪਾਵਨ ਤਿਉਹਾਰ ਲਈ ਅਸੀਂ ਲੋਕਾਂ ਨੂੰ ਇੱਕ ਬਦਿਆ ਖਾਣ ਪੀਣੇ ਮੱਈਆ ਕਰਵਾਉਣ ਲਈ ਬੱਜਰ ਮੱਦ ਹੈ ਔਰ ਔਰੇ ਦੌਰਾਨ ਹੀ ਅਸੀਂ ਸਾਰੀ ਚੈਕਿੰਗ ਕੀਤੀ ਹੈ ਜਿੰਨੇ ਵੀ ਫੂਡ ਸਟਾਲ ਲੱਗੇ ਹੋਏ ਇੱਥੇ ਔਰ ਔਰੇ ਜਿੱਥੇ ਸਾਨੂੰ ਕਮੀਆਂ ਲੱਗੀਆਂ ਆ ਉਹਨਾਂ ਨੂੰ ਕਰੈਕਟ ਵੀ ਕਰਵਾਇਆ ਗਿਆ ਹੈ ਔਰ ਜਿਹੜਾ ਸਾਨੂੰ ਮਾਲ ਹੈ ਬਿਲਕੁਲ ਹੀ ਕਾਬ ਲਗਾਇਆ ਉਹਨੂੰ ਇਮੀਡੀਏਟਲੀ ਡਿਸਟਰੋਏ ਵੀ ਕਰਾ ਦਿੱਤਾ ਗਿਆ ਔਰ ਥੋ ਕਰ ਦਿੱਤਾ ਗਿਆ ਔਰ ਇਹਨਾਂ ਦੇ ਜਿਹੜੇ ਆਰਗੇਨਾਈਜ਼ਰ ਹੈ ਉਹਨਾਂ ਨੂੰ ਮਿਲ ਕੇ ਅਸੀਂ ਕਿਹਾ ਹੈ ਕਿ ਜਨਰਲ ਮੈਨੂਫੈਕਚਰਿੰਗ ਕੰਡੀਸ਼ਨਸ ਮੇਨਟੇਨ ਰੱਖਣ ਔਰ ਕੁਆਲਿਟੀ ਦਾ ਪ੍ਰੋਡਕਟ ਸੀਧੇਨ ਜਿਹੜੀ ਸਮਗਰੀ ਵੀ ਚੰਗੀ ਵਜਤਨ ਔਰ ਨਾਲ ਹੀ ਸਾਰੇ ਜਿੰਨੇ ਵੀ ਇਹਨਾਂ ਕੋਲ ਲੇਬਰ ਦੇ EMPLOYEES ਲੱਗੇ ਹੋਇਆ ਉਹਨਾਂ ਨੂੰ ਜਿਹੜੀਆਂ ਹਾਈਜੀਨ ਕੰਡੀਸ਼ਨਸ ਪ੍ਰੋਪਰ ਮੇਨਟੇਨ ਰੱਖਣ ਲਈ ਕਿਹਾ ਹੈ ਤਾਕੀ ਜਿਹੜੀ ਜਨਤਾ ਹੈ ਇੱਥੇ ਅਸੀਂ ਖੁਸ਼ੀ ਆ ਰਹੀ ਹੈ ਤਿਉਹਾਰ ਮਨਾਣ ਲਈ ਆ ਰਹੀ ਹੈ ਔਰ ਹਸੀ ਖੁਸ਼ੀ ਜਾਨ ਔਰ ਉਹਨਾਂ ਦੀ ਸਿਹਤ ਦੇ ਨਾਲ ਕੋਈ ਪ੍ਰੋਬਲਮ ਨਾ ਆਉ। ਔਰ ਮੈਂ ਦੁਬਾਰਾ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਇਸ ਮੌਕੇ ਤੇ। ਧੰਨਵਾਦ। ਹਾਂਜੀ ਮੈਂ ਡਾਕਟਰ ਬਲਵੀਰ ਕੁਮਾਰ ਅੱਜ ਹੁਸ਼ਿਆਰਪੁਰ ਵਿੱਚ ਐਡੀ ਸਿਵਲ ਸਰਜਨ ਮੈਂ ਜੁਆਇਨ ਕੀਤਾ ਔਰ ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਜਿਹੜੀ ਮੇਰੀ ਜੁਆਇਨਿੰਗ ਹੋਈ ਹੈ ਮੈਂ ਪੰਜਾਬ ਸਰਕਾਰ ਦਾ ਸਾਡੇ ਸਿਹਤ ਮੰਤਰੀ ਮਾਨ ਜੋ ਡਾਕਟਰ ਬਲਵੀ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ ਤੇ ਅਸੀਂ ਜੋ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਪ੍ਰੋਗਰਾਮ ਹੈਲਥ ਨਾਲ ਸੰਬੰਧਿਤ ਹੈਗੇ ਆ ਉਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਵਧੀਆ ਤਰੀਕੇ ਨਾਲ ਚਲਾਵਾਂਗੇ ਤੇ ਜਿਹੜੀਆਂ ਉਹ ਵੀ ਟਾਰਗੇਟ ਹੈਗੇ ਆ ਉਹ ਅਸੀਂ ਅਚੀਵ ਕਰਾਂਗੇ ਮੇਰੀ ਅੱਜ ਐਸਐਮਓ ਸਾਹਿਬਾਨ ਨਾਲ ਮੀਟਿੰਗ ਹੋਈ ਆ ਉਹਨਾਂ ਨੇ ਵੀ ਮੈਨੂੰ ਭਰੋਸਾ ਦਿਵਾਇਆ ਵੀ ਅੱਗੇ ਤੋਂ ਜਿਹੜਾ ਕੰਮ ਆ ਬਹੁਤ ਵਧੀਆ ਹੋਵੇਗਾ ਜੋ ਵੀ ਸਾਡੇ ਟਾਰਗੇਟ ਹੈ ਜਾਂ ਕੋਈ ਨੈਸ਼ਨਲ ਪ੍ਰੋਗਰਾਮ ਹੈਗੇ ਆ ਜਿਵੇਂ ਪਾਸਪੋਰਟ ਆ ਰਿਹਾ ਹੈ ਤੇ ਜੋ ਬਾਕੀ ਪ੍ਰੋਗਰਾਮ ਹੈ ਜੱਟਾ ਬੱਚਾ ਦੇ ਉਹ ਸਾਰੇ ਟੀਕਾਕਾਰਨ ਸਾਰਾ ਵਧੀਆ ਤਰੀਕੇ ਨਾਲ ਹੋਵੇਗਾ ਇਹ ਸ਼ਾਰਟ ਸੰਖੇਪ ਇਹਨਾਂ ਦਾ ਮੀਟਿੰਗ ਲਈ ਆ ਇੰਟਰੋਡਕਟਰੀ ਜਾਣਕਾਰੀ ਵੀ ਹੋ ਗਈ ਹੈ ਸਾਡੀ ਧੰਨਵਾਦ ਸਤਿ ਸ਼੍ਰੀ ਅਕਾਲ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਅੱਜ ਜਿਹੜਾ ਇੱਕ ਦੁਸ਼ਹਿਰੇ ਦਾ ਤਿਉਹਾਰ ਹੈਗਾ ਉਹਨੂੰ ਅਸੀਂ ਮਨਾ ਲਏ ਇੱਥੇ ਰਾਮਲੀਲਾ ਮੈਦਾਨ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਉੱਥੇ ਸਾਡੀ ਫੂਡ ਸੇਫਟੀ ਟੀਮ ਦੇ ਨਾਲ ਮੈਂ ਆਇਆ ਹੋਇਆ ਹਾਂ ਔਰ ਇਸ ਪਾਵਨ ਤਿਉਹਾਰ ਲਈ ਅਸੀਂ ਲੋਕਾਂ ਨੂੰ ਇੱਕ ਵਧੀਆ ਖਾਣ ਪੀਣੇ ਮੱਈਆ ਕਰਵਾਉਣ ਲਈ ਬੱਜਰ ਮੱਦ ਹੈ ਔਰ ਔਰੇ ਦੌਰਾਨ ਹੀ ਅਸੀਂ ਸਾਰੀ ਚੈਕਿੰਗ ਕੀਤੀ ਹੈ ਜਿੰਨੇ ਵੀ ਫੂਡ ਸਟਾਲ ਲੱਗੇ ਹੋਏ ਇੱਥੇ ਔਰ ਔਰੇ ਜਿੱਥੇ ਸਾਨੂੰ ਕਮੀਆਂ ਲੱਗੀਆਂ ਆ ਉਹਨਾਂ ਨੂੰ ਕਰੈਕਟ ਵੀ ਕਰਵਾਇਆ ਗਿਆ ਹੈ ਔਰ ਜਿਹੜਾ ਸਾਨੂੰ ਮਾਲ ਹੈ ਬਿਲਕੁਲ ਹੀ ਕਾਬ ਲੱਗਾਇਆ ਉਹਨੂੰ ਇਮੀਡੀਏਟਲੀ ਡਿਸਟਰੋਏ ਵੀ ਕਰਾ ਦਿੱਤਾ ਗਿਆ ਔਰ ਥੋ ਕਰ ਦਿੱਤਾ ਗਿਆ ਔਰ ਇਹਨਾਂ ਦੇ ਜਿਹੜੇ ਆਰਗੇਨਾਈਜ਼ਰ ਹੈ ਉਹਨਾਂ ਨੂੰ ਮਿਲ ਕੇ ਅਸੀਂ ਕਿਹਾ ਹੈ ਕਿ ਜਨਰਲ ਮੈਨਫੈਕਚਰਿੰਗ ਕੰਡੀਸ਼ਨਸ ਮੇਨਟੇਨ ਰੱਖਣ ਔਰ ਕੁਆਲਿਟੀ ਦਾ ਪ੍ਰੋਡਕਟ ਸੀ ਦੇਣ ਜਿਹੜੀ ਸਮਗਰੀ ਵੀ ਚੰਗੀ ਵਜਤਨ ਔਰ ਨਾਲ ਹੀ ਸਾਰੇ ਜਿੰਨੇ ਵੀ ਇਹਨਾਂ ਕੋਲ ਲੇਬਰ ਦੇ EMPLOYEES ਲੱਗੇ ਹੋਇਆ ਉਹਨਾਂ ਨੂੰ ਜਿਹੜੀਆਂ ਹਾਈਜਨ ਕੰਡੀਸ਼ਨਸ ਪ੍ਰੋਪਰ ਮੇਨਟੇਨ ਰੱਖਣ ਦੇ ਕੇ ਆਇਆ ਹੈ ਤਾਂ ਕਿ ਜਿਹੜੀ ਜਨਤਾ ਹੈ ਇੱਥੇ ਅਸੀਂ ਖੁਸ਼ੀ ਆ ਰਹੀ ਹੈ ਤਿਉਹਾਰ ਮਨਾਣ ਲਈ ਆ ਰਹੀ ਹੈ ਔਰ ਹਸੀ ਖੁਸ਼ੀ ਜਾਨ ਔਰ ਉਹਨਾਂ ਦੀ ਸਿਹਤ ਦੇ ਨਾਲ ਕੋਈ ਪ੍ਰੋਬਲਮ ਨਾ ਆਉ ਔਰ ਮੈਂ ਦੁਬਾਰਾ ਸਾਰੇ ਹੁਸ਼ਿਆਰਪੁਰ ਵਸਿਆ ਨੂੰ ਮੁਬਾਰਕਬਾਦ ਦਿੰਦਾ ਇਸ ਮੌਕੇ ਤੇ ਧੰਨਵਾਦ ਹਾਂਜੀ ਮੈਂ ਡਾਕਟਰ ਬਲਵੀਰ ਕੁਮਾਰ ਅੱਜ ਹੁਸ਼ਿਆਰਪੁਰ ਵਿਟ ਐਡੀ ਸਿਵਲ ਸਰਜਨ ਮੈਂ ਜੁਆਇਨ ਕੀਤਾ ਔਰ ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਜਿਹੜੀ ਮੇਰੀ ਜੁਆਇਨਿੰਗ ਹੋਈ ਹੈ ਮੈਂ ਪੰਜਾਬ ਸਰਕਾਰ ਦਾ ਸਾਡੇ ਸਿਹਤ ਮੰਤਰੀ ਮਾਨ ਜੋ ਡਾਕਟਰ ਬਲਵੀ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ ਤੇ ਅਸੀਂ ਜੋ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਪ੍ਰੋਗਰਾਮ ਹੈਲਥ ਨਾਲ ਸੰਬੰਧਿਤ ਹੈਗੇ ਆ ਉਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਵਧੀਆ ਤਰੀਕੇ ਨਾਲ ਚਲਾਵਾਂਗੇ ਤੇ ਜਿਹੜੀਆਂ ਉਹ ਵੀ ਟਾਰਗੇਟ ਹੈਗੇ ਆ ਉਹ ਅਸੀਂ ਅਚੀਵ ਕਰਾਂਗੇ ਮੇਰੀ ਅੱਜ ਐਸਐਮਓ ਸਾਹਿਬ ਨਾਲ ਮੀਟਿੰਗ ਹੋਈ ਆ ਉਹਨਾਂ ਨੇ ਵੀ ਮੈਨੂੰ ਭਰੋਸਾ ਦਿਵਾਇਆ ਵੀ ਅੱਗੇ ਤੋਂ ਜਿਹੜਾ ਕੰਮ ਬਹੁਤ ਵਧੀਆ ਹੋਵੇਗਾ ਜੋ ਵੀ ਸਾਡਾ ਟਾਰਗੇਟ ਹੈ ਜਾਂ ਕੋਈ ਨੈਸ਼ਨਲ ਪ੍ਰੋਗਰਾਮ ਹੈਗੇ ਆ ਜਿਵੇਂ ਪਾਸਪੋਰਟ ਆ ਰਿਹਾ ਹੈ ਤੇ ਜੋ ਬਾਕੀ ਪ੍ਰੋਗਰਾਮ ਹੈ ਜੱਟਾ ਬੱਚਾ ਦੇ ਉਹ ਸਾਰੇ ਟੀਕਾਕਾਰਨ ਸਾਰਾ ਵਧੀਆ ਤਰੀਕੇ ਨਾਲ ਹੋਵੇਗਾ ਇਹ ਸ਼ਾਰਟ ਸੰਖੇਪ ਇਹਨਾਂ ਦਾ ਮੀਟਿੰਗ ਲਈ ਆਇਆ ਐਕਟਰ ਡਾਇਰੈਕਟਰ ਜਾਨਸ਼ਾਨ ਵੀ ਹੋ ਗਈ ਹੈ ਸਾਡੀ ਧੰਨਵਾਦ